ਸਾਡੇ ਦਰਮਿਆਨ ਬਾਈ ਜੀ ਆ ਬਲਾਕ, ਜੋ ਕਿ ਟੀਚਰ ਯੂਨੀਅਨ ਦੇ ਬਲਾਕ ਪ੍ਰਧਾਨ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਜਿਵੇਂ ਕਿ ਅਸੀਂ ਦੇਖਿਆ ਕਿ ਜੀ ਅੱਜ ਤੁਸੀਂ ਪਿੰਡ ਧੂੜਕੋਟ ਵਿੱਚ, ਖੋਟਿਆਂ ਵਿੱਚ ਅਤੇ ਪੱਤੋ ਹੀਰਾ ਸਿੰਘ ਦੇ ਵਿੱਚ ਕੈਂਡਲ ਮਾਰਚ ਕੱਢੇ ਆ ਜੀ, ਇਸ ਤੋਂ ਅਗਲੀ ਜੋ ਆਪਣੀ ਰਣਨੀਤੀ ਕੀ ਹੋਊਗੀ?
ਅਗਲੀ ਰਣਨੀਤੀ ਜੀ, ਇਹ ਲਗਾਤਾਰ ਜਿੰਨਾ ਚਿਰ ਜਿੱਤ ਨਹੀਂ ਜਾਂਦੇ ਇਸ ਲੜਾਈ ਨੂੰ, ਇਹ ਲਗਾਤਾਰ ਜਾਰੀ ਰਹੂਗੀ। 2 ਜਨਵਰੀ ਨੂੰ ਪੰਜਾਬ ਦੀਆਂ ਸਮੂਹ ਸਿਰਕੱਢ ਜਥੇਬੰਦੀਆਂ, ਅਧਿਆਪਕਾਂ ਦੀਆਂ ਜਥੇਬੰਦੀਆਂ, ਉਹਨਾਂ ਦੀ ਮੀਟਿੰਗ ਆ ਗਈ ਤੇ ਉਸ ਦੇ ਵਿੱਚ ਫੈਸਲਾ ਲਿਆ ਜਾਊਗਾ। ਪਹਿਲੇ ਹਫ਼ਤੇ ਜਾਂ ਪਹਿਲੇ 10 ਦਿਨਾਂ ਦੇ ਵਿੱਚ ਵਿੱਚ ਕੋਈ ਵੱਡੀ ਕਾਲ ਆ ਜਿਹੜੀ ਦਿੱਤੀ ਜਾਊਗੀ। ਇਸ ਤੋਂ ਬਿਨਾਂ ਵੀ ਪਿੰਡ ਪਿੰਡ, ਸਕੂਲ ਸਕੂਲ ਇਸ ਮੁੱਦੇ ਨੂੰ ਭਖਾਈ ਰੱਖਣ ਵਾਸਤੇ ਲਗਾਤਾਰ ਸੱਦੇ ਦਿੰਦੇ ਰਹਾਂਗੇ।
ਹੋਰ ਜੀ ਇਹਨਾਂ ਬਾਰੇ ਤੁਸੀਂ ਜੋ ਆਪਣੇ ਲੋਕ ਦੇਖ ਰਹੇ ਆ, ਉਹਨਾਂ ਨੂੰ ਕੀ ਸੰਦੇਸ਼ ਦਿਓਗੇ ਜੀ?
ਇਹ ਦੇਖੋ ਜੀ ਸੰਦੇਸ਼ ਜੀ, ਦੇਖੋ, ਇਹ ਤਾਂ ਨਾਅਰੇ ਇੱਥੇ ਬੁਲੰਦ ਹੋ ਰਹੇ ਸੀ, ਜੀਣਾ ਹੈ ਤਾਂ ਮਰਨਾ ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ। ਇਹ ਤਾਂ ਜਿਉਂ ਅਸੀਂ ਜੰਮਣ ਪ੍ਰਕਿਰਿਆ 'ਚ ਪੈਂਦੇ ਹਾਂ ਤਾਂ ਇਹ ਜੰਮਣ ਤੋਂ ਬਾਅਦ ਤੇ ਉਸ ਤੋਂ ਬਾਅਦ ਮਰਨ ਤੱਕ ਇਹ ਸੰਘਰਸ਼ਾਂ ਦੀ ਲੜੀ ਕਦੇ ਵੀ ਨਹੀਂ ਮੁੱਕਦੀ। ਚੇਤਨਾ ਜਿੰਨੀ ਅਸੀਂ ਹਾਸਲ ਕਰਦੇ ਜਾਂਦੇ ਹਾਂ, ਓਨਾ ਅਸੀਂ ਲੜਦੇ ਜਾਂਦੇ ਹਾਂ। ਇੱਥੇ ਡਿਊਟੀ ਕਰਦੇ ਦੌਰਾਨ ਸ਼ਰੇਆਮ ਔਨ ਡਿਊਟੀ ਬੰਦਿਆਂ ਦੀ ਮੌਤ ਹੋ ਜਾਂਦੀ ਆ, ਜੋੜਾ ਚਲਿਆ ਜਾਂਦਾ, ਘਰ ਸੁੰਨਾ ਹੋ ਜਾਂਦਾ, ਬੱਚੇ ਯਤੀਮ ਹੋ ਜਾਂਦੇ ਨੇ ਤੇ ਪੰਜਾਬ ਦੀ ਸਰਕਾਰ 10-10 ਲੱਖ ਰੁਪਇਆ ਦੇ ਕੇ ਉਹਨਾਂ ਨਾਲ ਮਖੌਲ ਕਰਦੀ ਆ, ਉਹਨਾਂ ਦਾ ਮਜ਼ਾਕ ਉਡਾਉਂਦੀ ਆ। ਇਸ ਕਰਕੇ ਇਸ ਬੰਦੇ ਖਾਣੇ ਲਟੇਰੇ ਰਾਜ ਪ੍ਰਬੰਧ ਦੇ ਵਿੱਚ ਜਿਹਨੇ ਸਾਹ ਲੈਣਾ ਉਹਨੂੰ ਲੜਨਾ ਹੀ ਪਊਗਾ। ਲੜਨ ਵਾਸਤੇ ਸਾਨੂੰ ਚੇਤਨਾ ਦੀ ਲੋੜ ਆ, ਸਮਝ ਦੀ ਲੋੜ ਆ। ਉਹ ਇੱਕ ਸੁਹਿਰਦ ਅਧਿਆਪਕ ਜੋੜਾ ਜਿਹੜਾ ਆਪਣੇ ਕੰਮ ਪ੍ਰਤੀ ਪੂਰਾ ਸੁਹਿਰਦ ਸੀ, ਸਮਰਪਿਤ ਸੀ। ਆ ਬੱਚੀਆਂ ਇੱਥੇ ਖਿਡਾਰਨ ਆਈਆਂ ਹੋਈਆਂ, ਦੇਖੀਆਂ ਝੱਲੀਆਂ ਨਹੀਂ ਜਾਂਦੀਆਂ। ਉਹਨਾਂ ਦੀ ਮੈਡਮ ਭੈਣ ਕਮਲ ਉਹਨਾਂ ਨੂੰ ਕਿਵੇਂ ਦੂਰ ਦੁਰਾਡੇ ਖੇਤਰਾਂ ਦੇ ਵਿੱਚ ਲਿਜਾ ਕੇ ਨੈਸ਼ਨਲ ਪੱਧਰ ਤੇ ਉਹਨਾਂ ਨੂੰ ਖਿਡਾਇਆਗਾ। ਇਸ ਤਰ੍ਹਾਂ ਸਾਡਾ ਵੀਰ ਜਸਕਰਨ ਭੁੱਲਰ, ਲਗਾਤਾਰ ਅੰਗਰੇਜ਼ੀ ਦਾ ਅਧਿਆਪਕ ਹੋਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਲਗਾਤਾਰ ਉਹਨੇ ਲੰਬਾ ਸਮਾਂ ਇਸ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਪੜ੍ਹਾਇਆ, ਪ੍ਰਮੋਸ਼ਨ ਹੋਈ ਆ, ਖੋਟੇ ਪੜ੍ਹਾ ਰਿਹਾ ਸੀਗਾ। ਲਗਾਤਾਰ ਇੰਨਾ ਸੁਹਿਰਦ ਹੋਣਾ, ਲਗਾਤਾਰ ਲੜਾਈ ਦੇ ਮੈਦਾਨਾਂ 'ਚ ਵੀ ਰਹਿਣਾ, ਸੰਘਰਸ਼ ਦੇ ਮੈਦਾਨਾਂ 'ਚ ਵੀ ਰਹਿਣਾ, ਆਪਣੀਆਂ ਕਲਾਸਾਂ ਲਾਉਣੀਆਂ, ਪੜ੍ਹਾਉਣਾ ਤੇ ਅਧਿਆਪਕਾਂ ਦੇ ਮੰਗਾਂ ਮਸਲਿਆਂ ਤੇ ਲੜਨਾ ਤੇ ਬੋਲਣਾ ਇੱਕ ਚੇਤਨ ਅਧਿਆਪਕ ਦੇ ਹਿੱਸੇ ਆਉਂਦਾ। ਇਹ ਚੇਤਨ ਅਧਿਆਪਕ ਜੋੜਾ ਜਿਹੜਾ ਜਹਾਨ ਤੋਂ ਕੂਚ ਕਰ ਗਿਆ। ਪੰਜਾਬ ਦੀ ਸਰਕਾਰ ਨੂੰ ਚਾਹੀਦਾ ਕਿ ਛੇਤੀ ਤੋਂ ਛੇਤੀ ਇਸ ਮੰਗ ਨੂੰ ਮੰਨ ਕੇ ਇਸ ਗੱਲ ਨੂੰ ਖਤਮ ਕੀਤਾ ਜਾਵੇ, ਨਹੀਂ ਇਹ ਪੰਜਾਬ ਪੱਧਰਾ ਬਣੂਗਾ, ਇਹ ਬਹੁਤ ਵੱਡੀ ਗੱਲ ਗਾਂਹ ਜਾਊਗੀ, ਇਹਨਾਂ ਨੂੰ ਮੂੰਹ ਦੀ ਖਾਣੀ ਪਊ।
ਮੰਗਾਂ ਬੋਲ ਦਿਓ ਜੀ ਆਪਣੀਆਂ, ਕੀ ਕੀ ਸੀਗੀਆਂ?
ਹਾਂਜੀ, ਪਹਿਲੀ ਮੰਗ ਆ ਜੀ, ਪਰਿਵਾਰ ਦੇ ਜਿਹੜੇ ਦੋ ਯਤੀਮ ਬੱਚੇ, ਉਹਨਾਂ ਨੂੰ 2-2 ਕਰੋੜ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਦੂਸਰੀ ਮੰਗ ਆ ਕਿ ਇਹ ਪਤਾ ਨਹੀਂ ਕਿਹੜੇ ਰਾਜੇ ਦੀ ਪਰਜ ਆਉਣੀ ਹੈ ਜਦੋਂ 18 ਸਾਲਾਂ ਦੇ ਹੋਣਗੇ, ਉਹਨਾਂ ਨੂੰ ਸਰਕਾਰੀ ਨੌਕਰੀ ਦੀ ਲਿਖਤੀ ਗਾਰੰਟੀ ਹੁਣੀ ਦਿੱਤੀ ਜਾਵੇ ਤੇ ਜਿੱਥੇ ਵੀ ਬੱਚੇ ਪੜ੍ਹਨਾ ਚਾਹੁੰਦੇ ਨੇ, ਜਿੰਨਾ ਸਮਾਂ ਪੜ੍ਹਨਾ ਚਾਹੁੰਦੇ ਨੇ, ਉਹਨਾਂ ਬੱਚਿਆਂ ਵਾਸਤੇ ਜਿਹੜੀ ਆ ਉਹਨਾਂ ਦੀ ਵਿੱਦਿਆ ਦਾ ਪ੍ਰਬੰਧ ਆ ਜਿਹੜਾ ਉਹ ਕੀਤਾ ਜਾਵੇ ਤੇ ਨਾਲ ਦੀ ਨਾਲ ਜਿਹੜਾ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਲੈਣੇ, ਜਿਹਦਾ ਪੁਆੜੇ ਦੀ ਜੜ੍ਹ ਗੱਲ ਆ ਕਿ ਅਧਿਆਪਕਾਂ ਤੋਂ ਪੜ੍ਹਾਉਣ ਤੋਂ ਬਿਨਾਂ ਜਿਹੜੇ ਕੰਮ ਲਏ ਜਾਂਦੇ ਨੇ, ਉਹ ਕੰਮ ਆ ਜਿਹੜੇ ਲੈਣੇ ਬੰਦ ਕੀਤੇ ਜਾਣ, ਅਧਿਆਪਕਾਂ ਨੂੰ ਪੜ੍ਹਾਉਣ ਤੱਕ ਸੀਮਿਤ ਰੱਖਿਆ ਜਾਵੇ ਤਾਂ ਕਿ ਉਹ ਆਪਣਾ ਜਿਹੜਾ ਸਿੱਖਿਆ ਹੋਇਆ ਕੰਮ ਆ, ਪੜ੍ਹਿਆ ਹੋਇਆ ਕੰਮ ਆ, ਜਿਹਦੀ ਉਹਨਾਂ ਨੇ ਟ੍ਰੇਨਿੰਗ ਲਈ ਹੋਈ ਆ, ਉਹ ਕੰਮ ਪੂਰਾ ਕਰ ਸਕਣ।
ਸਰ ਜੀ, ਆਪਣਾ ਸੰਘਰਸ਼ ਤੋਂ ਬਗੈਰ ਜੀ ਜੇਕਰ ਕੋਈ ਆਪਣੀ ਜੋ ਕੋਈ ਆਪਣੀ ਕਾਨੂੰਨੀ ਕਾਰਵਾਈ ਹੈ ਜੀ, ਉਹ ਕੀ ਬਣਦੀ ਹੈ ਜੀ, ਉਹ ਤੁਸੀਂ ਕਰਵਾਓਗੇ ਕਿ ਨਹੀਂ?
ਦੇਖੋ ਜੀ, ਸੰਘਰਸ਼ ਹੀ ਸਾਡਾ ਕਾਨੂੰਨ ਆ, ਇਹੀ ਲਾਗੂ ਹੁੰਦਾਗਾ। ਜਦੋਂ ਸੰਘਰਸ਼ ਹੁੰਦਾ, ਸਾਰੇ ਕਾਨੂੰਨ ਵੀ ਲੋਕਾਂ ਦੇ ਪੱਖ 'ਚ ਹੀ ਭੁਗਤ ਜਾਂਦੇ ਆ। ਸਾਡੀ ਸੰਘਰਸ਼ ਤੇ ਟੇਕ ਆ, ਇਹੀ ਸਾਡਾ ਹਥਿਆਰ ਆ, ਇਹੀ ਸਾਡੀ ਢਾਲ ਆ। ਅਸੀਂ ਲੜਾਂਗੇ, ਮਰਦੇ ਦਮ ਤੱਕ ਲੜਾਂਗੇ, ਇਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਤੱਕ ਲੜਾਂਗੇ। ਕਾਨੂੰਨ ਵੀ ਦੇਖਦਾ ਹੀ ਆ, ਕਾਨੂੰਨ ਇੱਥੇ ਸਾਰੇ ਪਾਸੇ ਦੇਖਦਾ। ਇੱਥੇ ਜਿਹੜੀ ਪੰਜਾਬ ਸਰਕਾਰ ਆ, ਇੱਥੇ ਹੀ ਹਾਈ ਕੋਰਟ ਆ, ਇੱਥੇ ਹੀ ਸੁਪਰੀਮ ਕੋਰਟ ਆ, ਕੀ ਉਹਨੂੰ ਦੀਂਹਦਾ ਨਹੀਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ? ਕੀ ਦੀਂਹਦਾ ਨਹੀਂ ਵੀ ਚੋਣ ਕਮਿਸ਼ਨ ਆ ਜਿਹੜਾ, ਉਹਦੀ ਕੀ ਹਦਾਇਤ ਆ ਕਿ ਜੇ ਚੋਣ ਡਿਊਟੀ ਦੌਰਾਨ ਅਧਿਆਪਕਾਂ ਦੀ ਮੌਤ ਹੋ ਜਾਂਦੀ, 30 ਲੱਖ ਰੁਪਇਆ ਮੁਆਵਜ਼ਾ ਦੇਣਾ? ਕਾਨੂੰਨ ਇੱਥੇ ਦੇਖ ਕੇ ਵੀ ਕਈ ਵਾਰੀ ਅਣਡਿੱਠ ਕਰ ਦਿੰਦਾ। ਦੇਖਦੇ ਆ ਕਿ ਕਾਨੂੰਨ ਕੀ ਕਰਦਾ, ਅਸੀਂ ਦੇਖਦੇ ਆ ਕਿ ਲੋਕ ਕੀ ਕਰਨਗੇ।
ਧੰਨਵਾਦ, thank you.